ਬਈ ਹੱਥ ਜੋੜਦੀ ਹਾਂ ਮੈਂ, ਮੇਰੇ ਬੱਚੇ ਨੇ ਕਸੂਰ ਕੀਤਾ, ਮੈਂ ਤਾਂ ਨਹੀਂ ਕੀਤਾ। ਮੈਨੂੰ ਨਾ ਸਜ਼ਾ ਦਵਾਓ ਬਾਈ ਬਣ ਕੇ, ਮੈਨੂੰ ਮਾਫ ਕਰ ਦਿਓ ਤੁਸੀਂ। ਨਾ ਤੁਸੀਂ ਕਹਿ ਦਿਓ ਉਹਨਾਂ ਨੂੰ, ਥਾਣੇ ਵਾਲਿਆਂ ਨੂੰ ਬਾਈ ਬਣ ਕੇ ਤੁਸੀਂ।
ਦੇਖੋ ਬਾਈ ਜੀ,
ਮੇਰੀ ਤਾਂ ਮੇਰੀ ਇਹਦੇ ਵਿੱਚ ਕੀ ਗਲਤੀ ਹੈ ਬਾਈ? ਬੱਚੇ ਨੇ ਮਾਰੀ ਐਕਟਿਵਾ, ਮੈਨੂੰ ਸਜ਼ਾ ਕਿਉਂ? ਮੈਂ ਘਰ, ਮੇਰੇ ਬੱਚੇ ਨੂੰ ਕੌਣ ਪਾਲੂ? ਮੇਰੇ ਘਰ ਦਾ ਖਰਚਾ ਕੌਣ ਚਲਾਊਗਾ?
ਤੁਹਾਨੂੰ ਪਤਾ ਬਾਈ ਸਜ਼ਾ ਕਿੰਨੀ ਹੈ?
ਤਿੰਨ ਸਾਲ ਦੀ ਸਜ਼ਾ ਗਈ ਬਾਈ, ਮੈਨੂੰ ਪਤਾ, ਮੈਂ ਤਾਂ ਹੀ ਕਹੀ ਜਾਂਦੀ ਹਾਂ ਵੀ ਮੈਨੂੰ ਮਾਫ ਕਰ ਦਿਓ ਬਾਈ ਬਣ ਕੇ, ਤੁਸੀਂ ਕਹਿ ਕੇ ਮੇਰੀ ਸਜ਼ਾ ਕਰ
ਦੇਖੋ ਵੀਰੇ, ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਇਹ 'ਚ ਸਰਕਾਰ ਦੇ ਜਿਹੜੇ ਰੂਲ ਹੈ ਉਹਨਾਂ ਦੇ ਤੁਹਾਨੂੰ ਅਕੋਰਡਿੰਗ ਚੱਲਣਾ ਪੈਣਾ ਹੈ, ਠੀਕ ਹੈ ਨਾ? ਤਿੰਨ ਸਾਲ ਦੀ ਸਜ਼ਾ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਤੁਹਾਨੂੰ ਹੁਣ ਭਰਨਾ ਪੈਣਾ ਬਾਈ। ਤੁਸੀਂ ਬੱਚੇ ਨੂੰ ਬਾਈ ਕਿਉਂ ਫੜਾਈ?
ਬਾਈ ਮੈਂ ਨਹੀਂ ਕਰ
ਤੁਸੀਂ ਤਾਂ ਗਰੀਬ ਗਰੀਬ ਮਾਰ ਕਰਤੀ ਨਾ ਤੁਹਾਡੇ ਬੱਚੇ ਨੇ।
ਵੀ ਮੈਂ ਗਲਤੀ ਕਰਤੀ ਵੀ ਮੈਂ ਵੀ ਤਾਂ ਗਰੀਬ ਹਾਂ, ਮੈਂ ਕਿੰਨੀ ਕੁ ਅਮੀਰ ਹਾਂ ਬਾਈ ਬਣ ਕੇ ਤੁਸੀਂ ਐਂ ਨਾ ਕਰੋ, ਮੇਰੀ ਸਜ਼ਾ ਕਟਵਾ ਦਿਓ ਉਹਨਾਂ ਤੋਂ, ਮੈਂ ਨਹੀਂ ਜਾ ਸਕਦੀ ਜੇ।
ਅਸੀਂ ਕੁਝ ਨਹੀਂ ਕਰ ਸਕਦੇ ਬਾਈ, ਅਸੀਂ ਅਸੀਂ ਵੀਰੇ ਕੁਝ ਵੀ ਨਹੀਂ ਕਰ ਸਕਦੇ।
ਮੇਰਾ ਬੱਚਾ ਰੁਲ ਜੂਗਾ, ਮੇਰਾ ਬੱਚਾ ਰੁਲ ਜੂ ਬਾਈ ਬਣ ਕੇ।
ਅਸੀਂ ਬਾਈ ਅਸੀਂ ਬਾਈ ਕੀ ਕਰ ਸਕਦੇ ਹਾਂ?
ਮੇਰੇ ਜਵਾਕ ਦਾ ਕੌਣ ਆ ਪਿੱਛੋਂ? ਮੈਂ ਜੇਲ੍ਹ ਵਗ ਜੂ ਬਾਈ ਬਣ ਕੇ।
ਅਸੀਂ ਅਸੀਂ ਬਾਈ ਕੀ ਕਰ ਸਕਦੇ ਹਾਂ? ਅਸੀਂ ਤਾਂ ਇੱਕ ਪੱਤਰਕਾਰ ਹਾਂ।
ਪੱਤਰਕਾਰ ਬਾਈ ਬਣ ਕੇ ਤੁਸੀਂ ਮੈਨੂੰ ਮਦਦ ਕਰ ਦਿਓ।
ਨਹੀਂ ਵੀਰੇ, ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਤਾਂ ਥੋੜਾ ਪੱਖ ਲੈਣ ਆਏ ਸੀ, ਉਧਰੋਂ ਪੱਖ ਲਿਆ, ਠੀਕ ਹੈ। ਅਸੀਂ ਤੁਹਾਡੀ ਪੂਰੀ ਥੋੜੀ ਜਾਣਕਾਰੀ ਲਵਾਂਗੇ ਕੀ ਗੱਲਬਾਤ ਹੋਈ ਹੈ। ਤੁਸੀਂ ਮੰਨਦੇ ਹੋ ਵੀ ਤੁਹਾਡੇ ਤੋਂ ਬੰਦੇ ਤੋਂ ਨੁਕਸਾਨ ਹੋਇਆ?
ਮੰਨਦੇ ਆ ਬਾਈ ਬਾਈ।
ਦੋਸਤੋ, ਜਿਵੇਂ ਤੁਸੀਂ ਸਾਡੇ ਵੀਡੀਓ ਦੇਖਦੇ ਹੋ, ਇੱਕ ਇਹ ਵੀਡੀਓ ਦੇ ਵਿੱਚ ਇੱਕ ਨਵਾਂ ਬਾਈ ਜੀ ਤੁਹਾਨੂੰ ਅਸੀਂ ਦੱਸਾਂਗੇ ਕਿਹੜਾ ਨਵਾਂ ਪੰਗਾ ਪਿਆ ਹੈ। ਜਿਵੇਂ ਕਿ ਸਰਕਾਰ ਦਾ ਇੱਕ ਨਵਾਂ ਰੂਲ ਹੈ, ਨਵੇਂ ਨਿਯਮ ਹੈ ਵੀ ਨਾਬਾਲਗ ਜਿਨ੍ਹਾਂ ਦੀ ਉਮਰ ਛੋਟੀ ਹੈ ਉਹ ਐਕਟਿਵਾ ਜਾਂ ਕੋਈ ਹੋਰ ਡਰਾਈਵਿੰਗ ਨਹੀਂ ਕਰ ਸਕਦੇ। ਤਾਂ ਇਹਨਾਂ ਦੇ ਜਿਹੜੇ ਬੱਚੇ ਸੀ ਉਹਨਾਂ ਦੇ ਬੱਚਿਆਂ ਨੂੰ ਜੀ ਪੱਚੀ ਹਜ਼ਾਰ ਰੁਪਈਆ ਜੁਰਮਾਨਾ, ਭੈਣ ਨੂੰ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਪਿਆ ਪਿਆ ਭੈਣ ਜੀ, ਸਹੀ ਹੈ ਗੱਲ?
ਹਾਂਜੀ ਬਾਈ ਜੀ।
ਤੇ ਸਜ਼ਾ ਕਿੰਨੀ ਬਾਈ? ਅਹ ਸਜ਼ਾ ਕਿੰਨੀ, ਮਤਲਬ ਸੁਣਨ ਦੇ ਵਿੱਚ ਆਈ, ਕਿੰਨੀ ਸਜ਼ਾ?
ਤਿੰਨ ਸਾਲ ਦੀ।
ਅੱਛਾ ਜੀ। ਬਈ ਕੀ ਕਾਰਨ, ਕੀ ਚੱਕਰ ਬਣਿਆ ਹੈ? ਕਿਉਂਕਿ ਇਹ ਜਿਹੜੇ ਰੂਲ ਹੈ, ਤੁਸੀਂ ਇਹ ਰੂਲ ਨਾਲ ਐਗਰੀ ਹੋ ਜਾਂ ਮਤਲਬ ਸਰਕਾਰ ਦਾ ਰੂਲ ਗਲਤ ਹੈ ਬਈ? ਇਹ ਜਿਹੜਾ ਰੂਲ ਇਹ ਬਣਾਇਆ ਹੈ ਵੀ ਉਹਦੇ ਚ ਕਹਿੰਦੇ ਆ ਵੀ ਜੇ ਬੱਚਾ ਐਕਟਿਵਾ ਜਾਂ ਸਕੂਟਰੀ ਜਾਂ ਕੁਝ ਵੀ ਚਲਾਉਂਦਾ ਹੈ ਤਾਂ ਕੋਈ ਨੁਕਸਾਨ ਕਰਦਾ ਹੈ ਤਾਂ ਉਹਦੇ ਮਾਪਿਆਂ ਨੂੰ ਤਿੰਨ ਸਾਲ ਦੀ ਸਜ਼ਾ ਹੈ ਤੇ ਪੱਚੀ ਹਜ਼ਾਰ ਰੁਪਏ ਜੁਰਮਾਨਾ। ਇਹ ਸਰਕਾਰ ਦਾ ਰੂਲ ਗਲਤ ਹੈ ਜਾਂ ਸਹੀ ਹੈ?
ਸਹੀ ਆ ਬਾਈ ਜੀ।
ਸਹੀ ਹੈ।
ਹਾਂਜੀ।
ਕੀ ਤੁਹਾਡੇ ਬੱਚੇ ਤੋਂ ਕੀ ਨੁਕਸਾਨ ਹੋਇਆ ਜੀ? ਕਿਹਦਾ ਨੁਕਸਾਨ ਹੋਇਆ? ਉਹਨੇ ਕੀ ਕੀਤਾ ਹੈ ਤੇ ਕਿਹਦੇ ਸੱਟ ਫੇਟ ਵੱਜੀ ਉਹ ਤੋਂ?
ਅਸੀਂ ਨਵੀਂ ਐਕਟਿਵਾ ਲਿਆ ਕੇ ਦਿੱਤੀ ਸੀ ਜੀ, ਬੈਟਰੀ ਵਾਲੀ, ਜਿਹੜੀਆਂ ਅੱਜ ਕੱਲ੍ਹ ਚੱਲ ਰਹੀਆਂ ਬੱਚਿਆਂ ਨੂੰ, ਵੀ ਚਲੋ ਸਕੂਲ ਵਗ ਜਾ ਕਰਨਗੇ।
ਹੂੰ ਹੂੰ
ਮੈਨੂੰ ਕੀ ਪਤਾ ਸੀ ਬਾਈ ਜੀ, ਮੈਂ ਤਾਂ ਘਰਾਂ 'ਚ ਕੰਮ ਕਰਕੇ ਟਾਈਮ ਪਾਸ ਕਰਦੀ ਹਾਂ, ਤਿੰਨ ਹਜ਼ਾਰ ਰੁਪਇਆ ਮੇਰਾ ਮਹੀਨੇ ਦਾ ਪੈਂਦਾ ਗਾ।
ਹੂੰ
ਮੈਂ ਕਿਸ਼ਤਾਂ 'ਤੇ ਉਹ ਲੈ ਕੇ ਦਿੱਤੀ ਸੀਗੀ ਐਕਟਿਵਾ, ਵੀ ਜਿਹੜੀ ਬੈਟਰੀ ਵਾਲੀ ਹੁੰਦੀ ਹੈ।
ਅੱਛਾ ਜੀ। ਹੂੰ
ਮੈਂ ਤਾਂ ਕੰਮ ਕਰਨ ਵਾਗੀ, ਮਗਰੋਂ ਜਵਾਕ ਨਿਕਲ ਗਏ ਗੇੜਾ ਦੇਣ ਜੀ।
ਹੂੰ
ਅਤੇ ਇੱਕ ਮੇਰਾ ਬੱਚਾ ਸੀਗਾ ਜੀ ਬੇਟਾ, ਇੱਕ ਗੁਆਂਢੀਆਂ ਦਾ ਜੀ।
ਹੂੰ
ਉਹਨਾਂ ਨੇ ਕਿਸੇ ਬੇਬੇ ਦੇ ਵਿੱਚ ਸਕੂਟਰੀ ਮਾਰੀ।
ਅੱਛਾ ਜੀ।
ਉਹਦੇ ਵਿਚਾਰੀ ਦੇ ਹੁਣ ਸੱਟਾਂ ਵੱਜੀਆਂ ਜੀ, ਹੁਣ ਉਹ ਥਾਣੇ ਜਾ ਵੜੀ, ਬੱਚੇ ਥਾਣੇ 'ਚ ਨੇ ਜੀ।
ਅੱਛਾ, ਬੱਚਿਆਂ ਦੀ ਉਮਰ ਕਿੰਨੀ ਹੈ ਬਈ?
ਬੱਚਿਆਂ ਦੀ ਉਮਰ, ਗੁਆਂਢੀਆਂ ਦਾ ਮੁੰਡਾ ਤਾਂ ਪੰਦਰਾਂ ਸੋਲਾਂ ਸਾਲ ਦਾ ਜੀ, ਮੇਰਾ ਬਾਰਾਂ ਤੇਰਾਂ ਸਾਲ ਦਾ ਜੀ।
ਠੀਕ ਹੈ ਜੀ।
ਹਾਂਜੀ।
ਮਤਲਬ ਉਹਨਾਂ ਦੀ ਉਮਰ ਦੋਨਾਂ ਦੀ ਉੱਤੇ ਘੱਟ ਹੈ, ਦੋਨੇ ਉਹ ਡਰਾਈਵਿੰਗ ਦੇ ਮਤਲਬ ਲਾਇਕ ਹੈ ਨਹੀਂਗੇ।
ਹਾਂਜੀ।
ਇਹ ਵੀ ਗੱਲ ਅਸੀਂ ਕਹਿੰਦੇ ਵੀ ਇੱਕ ਪੱਖ ਕਰਨਾ ਗਲਤ ਹੈ, ਦੂਜਾ ਪੱਖ ਵੀ ਬੰਦੇ ਦਾ ਸੁਣਨਾ ਚਾਹੀਦਾ ਹੈ। ਅਸੀਂ ਤੁਹਾਡਾ ਪੱਖ ਫੇਰ ਫੇਰ ਸੁਣਿਆ, ਪਹਿਲਾਂ ਅਸੀਂ ਉੱਧਰ ਜਾ ਕੇ ਆਏ ਹਾਂ। ਕਹਿੰਦੇ ਵੀ ਜਿਹੜੀ ਬਜ਼ੁਰਗ ਸੀ ਉਹ ਇਕੱਲੀ ਕਮਾਉਣ ਵਾਲੀ ਸੀ, ਉਹਦੇ ਅੱਗੇ ਪਿੱਛੇ ਵੀ ਹੈ ਨਹੀਂ, ਨਾ ਉਹਦੇ ਕੋਈ ਬੱਚੇ ਹੈ, ਨਾ ਉਹਦੇ ਕੋਈ ਮੁੰਡਾ ਹੈ, ਨਾ ਉਹਦਾ ਕੋਈ ਘਰ ਵਾਲਾ ਹੈ। ਇਕੱਲੀ ਲੋਕਾਂ ਦੀ ਉਹ ਦਿਹਾੜੀਆਂ ਕਰਕੇ ਮਤਲਬ ਆਪਦਾ ਢਿੱਡ ਪਾਲਦੀ ਸੀ। ਸੱਚ ਹੈ ਬਈ ਇਹ?
ਹਾਂ ਬਈ, ਸੱਚ ਆ, ਪਰ ਮੈਂ ਵੀ ਗਰੀਬ ਹਾਂ ਬਈ, ਮੈਂ ਇੰਨੇ ਪੈਸੇ ਕਿੱਥੋਂ ਭਰਾਂ? ਉਹ ਕਹਿੰਦੇ ਬੇਬੇ ਦੇ ਇਲਾਜ ਵਾਸਤੇ ਪੈਸੇ ਦਿਓ, ਪਰ ਮੈਂ ਇਹ ਕਹਿੰਦੀ
ਕਿੰਨੇ ਪੈਸੇ ਦੀ ਤੁਹਾਡੇ ਤੋਂ ਮੰਗ ਹੋ ਰਹੀ ਹੈ ਬਾਈ?
ਬੇਬੇ ਦਾ ਇਲਾਜ ਕਰਵਾ ਦਿਓ ਜੀ। ਉਹ ਕਹਿੰਦੇ ਵੀ ਉਹ ਵਿਚਾਰੀ ਘਰ ਦਾ ਤੋਰੂਆ ਤੋਰਦੀ ਸੀ, ਕੰਮ ਕਰਦੀ ਸੀ ਉਹ ਵੀ ਮਾੜਾ ਮੋਟਾ।
ਅੰਦਾਜ਼ਾ ਕਿੰਨਾ, ਕਿੰਨੇ ਬੇਬੇ ਦੇ ਪੈਸੇ ਲੱਗਣਗੇ ਜੀ, ਕਿੰਨੇ ਹਜ਼ਾਰ ਰੁਪਏ ਤੱਕ?
ਦਸ ਹਜ਼ਾਰ ਮੰਗਦੇ ਆ ਜੀ।
ਦਸ ਹਜ਼ਾਰ ਰੁਪਈਆ ਬੇਬੇ ਦਾ ਮੰਗਦੇ ਆ ਜੀ। ਤੇ ਫਿਰ ਤੁਸੀਂ ਹੁਣ ਉੱਥੇ ਤੁਹਾਡਾ ਕਿੱਥੇ ਆ ਕੇ ਨਿਬੜਿਆ ਜੀ? ਤੁਸੀਂ ਕੀ ਕਹਿ ਰਹੇ ਹੋ, ਤੁਸੀਂ ਕਿੰਨੇ ਪੈਸੇ ਦੇਣ ਨੂੰ ਤਿਆਰ ਹੋ?
ਮੈਂ ਕਿੱਥੋਂ ਦੇਵਾਂ ਬਾਈ ਜੀ? ਮੈਂ ਤਾਂ ਆਪ ਘਰਾਂ 'ਚ ਕੰਮ ਕਰਕੇ ਟਾਈਮ ਪਾਸ ਕਰਦੀ ਹਾਂ, ਬੱਚੇ ਪਾਲਦੀ ਹਾਂ, ਕਿਸ਼ਤਾਂ 'ਤੇ ਹਜੇ ਪਹਿਲੀ ਕਿਸ਼ਤ ਵੀ ਨਹੀਂ, ਕਿ ਪਹਿਲੀ ਕਿਸ਼ਤ ਵੀ ਨਹੀਂ ਭਰੀ ਹਜੇ।
ਤੇ ਫਿਰ ਬਾਈ ਫਿਰ ਉਹਦੀ ਤਾਂ ਬੇਬੇ ਦਾ ਤਾਂ ਕੋਈ ਕਸੂਰ ਨਹੀਂ, ਕਸੂਰ ਤਾਂ ਤੁਹਾਡੇ ਬੱਚਿਆਂ ਦਾ। ਤੁਸੀਂ ਤੁਸੀਂ ਬੱਚਿਆਂ ਨੂੰ ਕਿਉਂ ਨਹੀਂ ਰੋਕਦੇ ਬਾਈ?
ਬਈ ਮੈਂ ਵੀ ਗਰੀਬ ਹਾਂ, ਤੁਸੀਂ ਮੇਰਾ ਪੈਂਡਾ ਛੁਡਾ ਦਿਓ, ਠੀਕ ਹੈ। ਮੈਨੂੰ ਥਾਣੇ 'ਚ ਨਹੀਂ ਤਾਂ ਮੇਰੇ ਬੱਚੇ ਨੇ, ਚੱਲ ਬੱਚਿਆਂ ਤੇ ਕੀ ਕਹਿਣਾ, ਸਾਨੂੰ ਬੁਲਾਉਂਦੇ ਨੇ, ਮੈਥੋਂ ਪੈਸੇ ਮੰਗਦੇ ਨੇ ਪੁਲਿਸ ਵਾਲੇ ਵੀ ਬੇਬੇ ਨੂੰ ਪੈਸੇ ਦਿਓ।
ਹੂੰ।
ਮੈਂ ਹੁਣ ਕਿੱਥੋਂ ਦੇਵਾਂ ਬਈ ਪੈਸੇ? ਮੈਂ ਵੀ ਗਰੀਬ ਹਾਂ ਕਿ ਤੁਸੀਂ ਆਪ ਹੀ ਸਮਝਦਾਰ ਹੋਗੇ। ਘਰਾਂ 'ਚ ਕੰਮ ਕਰਕੇ ਮੈਂ ਟਾਈਮ ਪਾਸ ਕਰਦੀ ਹਾਂ, ਘਰ ਦਾ ਸਾਰਾ ਖਰਚਾ ਮੇਰੇ ਸਿਰ 'ਤੇ ਆ ਗਿਆ ਬਈ ਹੈਂ। ਹੁਣ ਬੇਬੇ ਨੂੰ ਪੈਸੇ ਦੱਸ ਮੈਂ ਕਿੱਥੋਂ ਦੇਵਾਂ? ਗਾਹਾਂ ਬੇਬੇ ਰੋਣੇ ਰੋਣ ਲੱਗ ਗਈ, ਕਹਿੰਦੀ ਮੇਰੇ ਇਲਾਜ ਵਾਸਤੇ ਪੈਸੇ ਦੇ। ਮੈਂ ਵੀ ਘਰਾਂ 'ਚ ਕੰਮ ਕਰਕੇ ਟਾਈਮ ਪਾਸ ਕਰਦੀ ਹਾਂ, ਬੇਬੇ ਨੂੰ ਆਪ ਨੂੰ ਆਉਣੀ ਚਾਹੀਦੀ ਵੀ ਇਹ ਵੀ ਮੇਰੇ ਵਰਗੀ ਹੈਗੀ। ਚੱਲ ਬੱਚੇ ਸੀ, ਨਾਬਾਲਗ ਸੀ, ਉਹਨਾਂ ਨੇ ਵਿੱਚ ਮਾਰੀ, ਮੈਂ ਗਲਤੀ ਮੰਨਦੀ ਹਾਂ ਜੀ। ਹੁਣ ਦੱਸੋ ਮੈਂ ਕੀ ਕਰਾਂ? ਹੁਣ ਮੈਂ ਪੈਸੇ ਦੱਸੋ ਕਿੱਥੋਂ ਭਰਾਂ ਬਾਈ ਜੀ?
ਬਾਈ ਫਿਰ ਤੁਸੀਂ ਬੱਚੇ ਨੂੰ ਵੀ ਰੋਕਣਾ ਸੀ ਨਾ ਆਪਦੇ ਨੂੰ, ਕਿਉਂਕਿ ਤੁਹਾਨੂੰ ਇਹ ਇਸ ਚੀਜ਼ ਦਾ ਪਤਾ ਨਹੀਂ ਸੀ ਵੀ ਬੱਚਾ ਐਕਟਿਵਾ ਲੈ ਕੇ ਜਾ ਰਿਹਾ ਹੈ, ਐਕਟਿਵਾ ਤੁਹਾਡੇ ਨਾਂ ਹੈ, ਕਿਸ਼ਤਾਂ ਵੀ ਤੁਸੀਂ ਭਰਦੇ ਹੋ, ਤਾਂ ਜੇ ਕੋਈ ਸਜ਼ਾ ਹੁੰਦੀ ਹੈ ਜਾਂ ਕੋਈ ਨ- ਜ- ਗੱਲਬਾਤ ਹੁੰਦੀ ਹੈ ਤਾਂ ਤੁਹਾਨੂੰ ਚੱਕਣਗੇ ਪੁਲਿਸ ਵਾਲੇ।
ਬੱਚੇ ਨੂੰ ਮੈਂ ਕਹੀ ਜਾਂਦੀ ਬਾਈ, ਮੇਰੇ ਬੱਚੇ ਗਲਤ।
ਤੁਸੀਂ ਕਿਉਂ ਉਹਨੂੰ ਐਕਟਿਵਾ ਦਿੱਤੀ? ਜ਼ਰੂਰੀ ਸੀ?
ਉਹ ਬਾਈ ਮੈਂ ਮੈਂ
ਤੁਸੀਂ ਉਹਨੂੰ ਕਿਸੇ ਆਟੋ ਤੇ ਵੀ ਲਾ ਸਕਦੇ ਸੀ, ਸਕੂਲ ਵੈਨ ਤੇ ਵੀ ਭੇਜ ਸਕਦੇ ਸੀਗੇ ਜੀ।
ਉਹ ਬਈ ਆਟੋ ਵਾਲਾ ਟਾਈਮ ਟੂ ਟਾਈਮ ਭਾਲਦਾ, ਚੱਲ ਆਪਦੀ ਮਸ਼ੀਨਰੀ ਦਾ ਐਂ ਹੁੰਦਾ ਵੀ ਬੱਚਾ ਚਲੋ ਪੰਜ ਦਸ ਮਿੰਟ ਲੇਟ ਫੇਟ ਵੀ ਜਾ ਸਕਦਾ ਗਾ। ਤੇ ਮੈਂ ਤਾਂ ਐਂ ਲੈ ਕੇ ਦਿੱਤੀ ਸੀ ਬਾਈ, ਮੈਨੂੰ ਕੀ ਪਤਾ ਸੀ। ਮੈਂ ਤੁਹਾਨੂੰ ਦੱਸੀ ਨਹੀਂ ਵੀ ਮੈਂ ਤਾਂ ਘਰਾਂ 'ਚ ਕੰਮ ਕਰਨ ਗਈ ਸੀ, ਮਗਰੋਂ ਜਵਾਕ ਲੈ ਕੇ ਸਕੂਟਰੀ ਚਾਅ ਦੇ ਵਿੱਚ, ਨਵੀਂ ਚ ਸਕੂਟਰੀ ਸੀ, ਚਾਅ ਦੇ ਵਿੱਚ ਲੈ ਕੇ ਵਗ ਗਏ, ਉਹ ਕਿਤੇ ਜਾ ਕੇ ਬੇਬੇ 'ਚ ਮਾਰੀ। ਹੁਣ ਮੈਨੂੰ ਆਹ ਨਵਾਂ ਪੰਗਾ ਸਿਆਪਾ ਪਤਾ ਬਾਈ ਜੀ, ਮੇਰਾ ਖਹਿੜਾ ਛੁਡਾ ਦਿਓ, ਨਾ ਮੇਰੇ ਬੱਚਿਆਂ ਨੂੰ ਕਢਾ ਦਿਓ। ਤੁਸੀਂ ਪੱਤਰਕਾਰ ਨਾ ਹੋਣ ਤੇ ਬਾਈ ਬਣ ਕੇ ਮੇਰੇ ਨਾਲ ਵਗ ਚੱਲੋ, ਵੀਡੀਓ ਬਣਾਉਣ ਦੀ ਥਾਂ ਤੁਸੀਂ ਮੇਰੇ ਨਾਲ ਉੱਥੇ ਵਗ ਚੱਲੋ।
ਦੇਖੋ ਬਾਈ, ਅਸੀਂ ਬੇਬੇ ਦਾ ਵੀ ਪੱਖ ਲਿਆ। ਬੇਬੇ ਕਹਿੰਦੀ ਸਪੀਡ ਬਹੁਤ ਜ਼ਿਆਦਾ ਸੀ ਪੁੱਤ, ਕਹਿੰਦੀ ਘੱਟੋ ਘੱਟ ਵੀ ਬਹੁਤ ਜ਼ਿਆਦਾ ਅੰਨ੍ਹਿਆਂ ਵਾਂਗੂ ਆਉਂਦੇ ਸੀਗੇ, ਨਾ ਉਹਨਾਂ ਨੇ ਅੱਗੇ ਦੇਖਿਆ ਨਾ ਪਿੱਛੇ ਦੇਖਿਆ, ਸਿੱਧੇ ਲਿਆ ਕੇ ਮੇਰੀਆਂ ਲੱਤਾਂ 'ਚ ਮਾਰਿਆ। ਦੇਖਿਆ ਜਾਏ ਤੇ ਬੇਬੇ ਦੀ ਲੱਤ ਵੀ ਟੁੱਟੀ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂ, ਲੱਤ ਵੀ ਇਹਦੇ ਬੇਬੇ ਦਾ ਜਿਹੜਾ ਮੋਢਾ ਉਹ ਵੀ ਫ੍ਰੈਕਚਰ ਹੈਗਾ।
ਚਲੋ ਨਿਆ ਟੁੱਟ ਗਈ ਹੋਣੀ ਬਾਈ ਜੀ, ਮੈਂ ਮੰਨਦੀ ਹਾਂ ਟੁੱਟ ਗਈ ਹੋਣੀ, ਉਹ ਜਵਾਕ ਨੇ ਉਹਨਾਂ ਨੇ ਮਾਰੀ ਹੋਣੀ ਸਕੂਟਰੀ ਵਿੱਚ ਜੀ। ਮੈਂ ਮਾਫੀ ਮੰਗਦੀ ਹਾਂ ਬਾਈ ਜੀ, ਕੋਈ ਗੱਲ।
ਬਾਈ ਹੁਣ ਮਾਫੀ, ਤੁਸੀਂ ਤਾਂ ਮਾਫੀ ਮੰਗੀ ਜਾਂਦੇ ਹੋ, ਤੁਹਾਡੇ ਮਾਫੀ ਮੰਗਣ ਨਾਲ ਕੀ ਹੋ ਜਾਊਗਾ? ਤੁਸੀਂ ਤਾਂ ਕਮਾਉਣ ਵਾਲੇ ਵੀ ਹੋ, ਤੁਹਾਡੇ ਹੱਥ ਵੀ ਕੰਮ ਕਰਦੇ ਆ। ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਤਾਂ ਬਈ ਅਠਾਈ ਉਨੱਤੀ ਸਾਲ ਹੈ।
ਅਠਾਈ ਉਨੱਤੀ ਸਾਲ ਦੀ, ਤੁਸੀਂ ਤਾਂ ਨੌਜਵਾਨ ਹੋ, ਜੰਗ ਹੈ, ਤੁਸੀਂ ਤਾਂ ਕਮਾਈ ਵੀ ਕਰ ਲਓਗੇ, ਬੱਚੇ ਵੀ ਪਾਲ ਲਓਗੇ। ਉਹ ਜਿਹੜੀ ਬਜ਼ੁਰਗ ਨੂੰ ਤਾਂ ਕੋਈ ਅੱਗੇ ਪਿੱਛੇ ਵੀ ਨਹੀਂ, ਨਾ ਉਹਦੇ ਮੁੰਡੇ ਹੈ, ਨਾ ਉਹਦੇ ਕੁੜੀ ਹੈ, ਨਾ ਕੋਈ ਉਹਦਾ ਹੋਰ ਹੈ ਵਾਲੀ ਵਾਰਸ ਹੈ, ਨਾ ਕੋਈ ਉਹਦਾ ਰਿਸ਼ਤੇਦਾਰ ਹੈ। ਇਕੱਲੀ ਇੱਕ ਛੋਟੇ ਜਿਹੇ ਕਮਰੇ 'ਚ ਰਹਿ ਰਹੀ ਹੈ, ਠੀਕ ਹੈ। ਉਹਦੇ ਆਂਢੀ ਗੁਆਂਢੀਆਂ ਨੂੰ ਕਿਤੇ ਕੋਈ ਰੋਟੀ ਦੇ ਜਾਂਦਾ, ਕੋਈ ਨਹੀਂ ਦੇ ਕੇ ਜਾਂਦਾ। ਹੁਣ ਤੁਸੀਂ ਇਹ ਦੇਖੋ ਵੀ ਉਹ ਉਹਦਾ ਕਸੂਰ ਕੀ ਹੈ? ਬਾਕੀ ਬਾਕੀ ਇਹਦੇ 'ਚ ਪੱਤਰਕਾਰਾਂ ਦਾ ਕੋਈ ਉਹ ਨਹੀਂ, ਪੱਤਰਕਾਰਾਂ ਨੇ ਆਪਦਾ ਪੱਖ ਲੈਣਾ, ਅਸੀਂ ਉਹਨਾਂ ਦਾ ਪੱਖ ਸੁਣਿਆ, ਹੁਣ ਅਸੀਂ ਤੁਹਾਡਾ ਪੱਖ ਸੁਣਨਾ ਹੀ ਹੈ। ਕਿਉਂਕਿ ਕੱਲ੍ਹ ਨੂੰ ਤੁਸੀਂ ਸਾਡੇ 'ਤੇ ਕੋਈ ਇਹੋ ਜਿਹਾ ਕਦਮ ਚੁੱਕੋ, ਸਾਨੂੰ ਕਿਸੇ ਕੋਰਟ 'ਚ ਕਿਸੇ ਵੀ ਚੀਜ਼ ਪਾਸੇ ਘੜੀਸੋ, ਅਸੀਂ ਤਾਂ ਤੁਹਾਡੇ ਕੋਲ ਆਏ ਹਾਂ ਵੀ ਬਾਈ ਇਹ ਗੱਲ ਸੱਚ ਹੈ ਵੀ ਤੁਹਾਡੇ ਬੱਚੇ ਤੋਂ ਇਹ ਹਾਦਸਾ ਹੋਇਆ ਜਾਂ ਇਹ ਗੱਲਾਂ ਜਾਣ ਜਾਣ ਬੁੱਝ ਕੇ ਬਣਾਈਆਂ ਜਾ ਰਹੀਆਂ।
ਨਹੀਂ ਬਈ, ਇਹ ਸੱਚ ਗਾ, ਹਾਦਸਾ ਤਾਂ ਹੋਇਆ ਗਾ, ਚਲੋ ਬੱਚੇ ਆ, ਜਵਾਕ ਨੇ ਮਾਰੀ ਹੋਣੀ ਸਕੂਟਰੀ, ਪਰ ਬੇਬੇ ਨੇ ਥਾਣੇ ਨਹੀਂ ਜਾਣਾ ਸੀਗਾ। ਕਿਵੇਂ ਨਾ ਕਿਵੇਂ ਕਰਕੇ ਚੱਲ ਸਾਨੂੰ ਸਾਡੇ ਕੋਲ ਕਿਸੇ ਨੂੰ ਭੇਜਦੀ, ਕੋਈ ਗੱਲ ਨਹੀਂ, ਜਿਹੇ ਜੀ ਸਾਥੋਂ ਹੁਣ ਹੋਊਗੀ ਸਹਾਇਤਾ ਅਸੀਂ ਕਰਾਂਗੇ। ਦਸ ਹਜ਼ਾਰ ਦੇਣ ਦੀ ਮੇਰੇ 'ਚ ਗੁੰਜਾਇਸ਼ ਨਹੀਂ ਬਾਈ ਜੀ, ਮੈਂ ਤਾਂ ਆਪ ਘਰਾਂ 'ਚ ਕੰਮ ਕਰਕੇ ਟਾਈਮ ਪਾਸ।
ਤੇ ਬਾਈ ਵੀ ਜਿਹੜਾ ਪੱਚੀ ਹਜ਼ਾਰ ਰੁਪਇਆ ਜੁਰਮਾਨਾ ਉਹ ਤਾਂ ਭਰਨਾ ਪੈਣਾ ਹੀ ਹੈ ਨਾ
ਬਈ ਮੈਂ ਕਿੱਥੋਂ ਭਰੂ, ਮੇਰੇ ਕੋਲ ਤਾਂ ਕਿਸ਼ਤ ਨੂੰ ਪੈਸੇ ਨਹੀਂ ਹੈਗੇ। ਮੈਂ ਤਾਂ ਮਸਾਂ ਤਾਂ ਮੈਂ ਜਵਾਕ ਨੂੰ ਕਿਸ਼ਤਾਂ 'ਤੇ ਸਕੂਟਰੀ ਲੈ ਕੇ ਦਿੱਤੀ ਹੈ, ਗਾਹਾਂ ਉਹਦੇ ਪਿਓ ਨਹੀਂ ਸਿਰ 'ਤੇ।
ਬਾਈ। ਫਿਰ ਉਹ ਸਰਕਾਰ ਸਰਕਾਰ ਦੇ ਜਿਹੜੇ ਰੂਲ ਹੈ ਉਹਨਾਂ ਤੋਂ ਤੁਸੀਂ ਉੱਤੋਂ ਦੀ ਹੋ ਜਾਓਗੇ। ਜੇ ਸਰਕਾਰ ਕਹਿ ਰਹੀ ਵੀ ਅਸੀਂ ਪੱਚੀ ਹਜ਼ਾਰ ਰੁਪਇਆ ਬੰਦੇ ਨੂੰ ਜੁਰਮਾਨਾ ਪਾਇਆ ਤੇ ਤਿੰਨ ਸਾਲ ਦੀ ਸਜ਼ਾ ਹੈ, ਤਾਂ ਫਿਰ ਬਾਈ ਜੇ ਤੁਸੀਂ ਨਹੀਂ ਭਰਦੇ ਤਾਂ ਫਿਰ ਤੁਸੀਂ ਦੇਖੋ ਵੀ ਸਰਕਾਰ ਦੇ ਉੱਤੋਂ ਦੀ ਹੋਣ ਵਾਲੀ ਗੱਲ ਹੀ ਹੈ।
ਜੁਰਮਾਨਾ ਤਾਂ ਪਾਇਆ ਬਈ, ਉੱਤੋਂ ਦੀ ਨਹੀਂ ਹੁੰਦੇ ਸਰਕਾਰ ਦੇ, ਫਿਰ ਮੇਰੇ ਵੀ ਸਿਰ 'ਤੇ ਹੈ ਹੀ ਨਹੀਂ ਕੋਈ, ਅਸੀਂ ਦੋਨੇ ਮਾਂ ਪੁੱਤ ਹੀ ਹਾਂ। ਮੈਂ ਤਾਂ ਐਂ ਲੱਗਦਾ ਸੀ ਵੀ ਚੱਲ ਇਕੱਲਾ ਜਵਾਕ ਇਹਦੇ ਪਿਓ ਨਹੀਂ, ਮੈਂ ਸ਼ੌਂਕ ਪੂਰਦਾ ਇਹਦੇ, ਮੈਨੂੰ ਕੀ ਪਤਾ ਸੀ ਵੀ ਜਵਾਕ ਐਂ ਮਾਰੂਗਾ ਸਕੂਟਰੀ ਕਿਸੇ ਦੇ ਵਿੱਚ ਜਾ ਕੇ। ਬਈ ਮੈਂ ਵੱਧ ਵੱਧ ਤੋਂ ਵੱਧ ਪੰਜ ਹਜ਼ਾਰ ਰੁਪਏ ਦੇ ਸਕਦੀ ਹਾਂ, ਇੱਦੂ ਵੱਧ ਮੇਰੇ ਕੋਲੇ ਪੈਸੇ ਨਹੀਂ ਹੈ।
ਤੇ ਬੇਬੇ ਨੂੰ ਤਾਂ ਬਾਈ ਤੁਸੀਂ ਆਪਾਂ ਬੇਬੇ ਨੂੰ ਕਹਿ ਕਹਿ ਕੇ ਅਸੀਂ ਜਿਹੜੇ ਪੱਤਰਕਾਰ ਭਰਾ ਹੈ, ਹੋਰ ਲੋਕ ਹੈਗੇ ਆ ਬਾਹਰ ਅੰਦਰ ਬੈਠੇ ਆ, ਬੇਬੇ ਦਾ ਇਲਾਜ ਅਸੀਂ ਵੀ ਕਰਵਾ ਦਾਂਗੇ, ਹੋਰ ਲੋਕ ਵੀ ਕਰਵਾ ਦੇਣਗੇ। ਜਿਹੜੇ ਸਰਕਾਰ ਦੇ ਰੂਲ ਹੈ ਬਾਈ ਉਹਨਾਂ ਤੋਂ ਤੁਸੀਂ ਉੱਤੋਂ ਦੀ ਥੋੜ੍ਹੀ ਹੋ ਜਾਓਗੇ।
ਬਾਈ ਬਣ ਕੇ ਮੈਂ ਤਾਂ ਤੁਹਾਡੇ ਪੈਰੀ ਹੱਥ ਲਾ ਦਿੰਦੀ ਹਾਂ, ਮੇਰਾ ਮਾਫ ਕਰਵਾ ਦਿਓ ਜੁਰਮਾਨਾ, ਇੰਨਾ ਜੁਰਮਾਨਾ ਨਹੀਂ ਭਰ ਸਕਦੀ।
ਦੇਖੋ ਬਾਈ ਦੇਖੋ ਬਾਈ ਅਸੀਂ ਅਸੀਂ ਸਰਕਾਰ ਨੂੰ ਅਸੀਂ ਸਰਕਾਰ ਨੂੰ ਕੀ ਕਹਿ ਸਕਦੇ ਹਾਂ? ਸਰਕਾਰ ਨਾ ਤਾਂ ਸਾਡੀ ਅੱਜ ਸੁਣੇ, ਨਾ ਸਰਕਾਰ ਸਾਡੀ ਕੱਲ੍ਹ ਨੂੰ ਸੁਣੇ। ਸਰਕਾਰ ਦਾ ਜੋ ਰੂਲ ਹੈ ਉਹਨਾਂ ਲਈ ਗਰੀਬ ਵੀ ਇੱਕੋ ਹੈ ਤੇ ਅਮੀਰ ਵੀ ਇੱਕੋ ਹੈ, ਠੀਕ ਹੈ ਜੀ। ਐਂ ਤਾਂ ਫਿਰ ਜੇ ਜੇ ਤੁਸੀਂ ਗਰੀਬ ਹੈ ਤਾਂ ਮਤਲਬ ਤੁਸੀਂ ਲੋਕਾਂ ਲੋਕਾਂ ਦੇ ਲੋਕ ਥੋੜ੍ਹੀ ਮਾਰਨੇ ਆ, ਕਿਸੇ ਦੀ ਬੁੜੀ ਮਾਰਦੇ, ਕਿਸੇ ਦਾ ਬੁੜਾ ਮਾਰਦਾ, ਕਿਸੇ ਦਾ ਅੱਜ ਬੁੜੀ ਦੀ ਲੱਤ ਤੋੜੀ, ਕਿਸੇ ਕਿਸੇ ਕੱਲ੍ਹ ਨੂੰ ਤੁਸੀਂ ਹੋਰ ਬੰਦਾ ਬੰਦਾ ਵੀ ਮਾਰ ਸਕਦੇ ਹੋ।
ਚਲ ਵੱਜੀ ਹੋਣੀ, ਜਾਣ ਬੁੱਝ ਕੇ ਥੋੜ੍ਹੀ ਮਾਰੀ ਆ, ਜਵਾਕ ਸੀ, ਨਿਆਣੇ ਸੀ, ਵੱਜੀ ਹੋਣੀ। ਫਿਰ ਪੱਚੀ ਹਜ਼ਾਰ ਰੁਪਏ ਮੈਂ ਕਿੱਥੋਂ ਦੇਵਾਂ ਬਾਈ, ਮੈਨੂੰ ਤਾਂ ਇਹੀ ਟੈਨਸ਼ਨ ਹੋ ਰਹੀ ਆ।
ਬਾਈ ਤੁਸੀਂ ਪੱਚੀ ਹਜ਼ਾਰ ਨੂੰ ਨਾ ਰੋਵੋ, ਤੁਸੀਂ ਇਹ ਚੀਜ਼ ਦਾ ਜਿਹੜੇ ਲੋਕ ਬੱਚੇ ਆ, ਚਾਹੇ ਕਿਸੇ ਦੇ ਵੀ ਹੈ, ਛੋਟੀ ਉਮਰ ਦੇ ਹੈ, ਐਕਟਿਵਾ ਚਲਾਉਂਦੇ ਆ, ਡਰਾਈਵਿੰਗ ਕਰਦੇ ਆ, ਉਹਨਾਂ ਚੀਜ਼ਾਂ ਦਾ ਵਿਰੋਧ ਕਰੋ। ਤੁਸੀਂ ਵੀ ਉਹਨਾਂ ਲੋਕਾਂ ਦੇ ਹੱਕ 'ਚ ਖੜੋ ਜਿਹੜੇ ਸਰਕਾਰ ਹੈ, ਜਿਹੜੇ ਲੋਕ ਸਰਕਾਰਾਂ ਚਲਾ ਰਹੇ ਆ, ਉੱਤੇ ਬਹਿ ਕੇ ਆਪਾਂ ਨੂੰ ਸਿੱਖਿਆ ਦੇ ਰਹੇ ਆ, ਉਹਨਾਂ ਦੇ ਨਾਲ ਖੜ੍ਹਨਾ ਆਪਣਾ ਫਰਜ਼ ਬਣਦਾ। ਤੁਸੀਂ ਇਹਨਾਂ ਕਹੋ ਵੀ ਅਸੀਂ ਪੱਚੀ ਹਜ਼ਾਰ ਕਿੱਥੋਂ ਦੇਵਾਂਗੇ, ਤਿੰਨ ਸਾਲ ਦੀ ਸਜ਼ਾ ਵੀ ਹੈ ਵੀਰੇ, ਪਤਾ ਤੁਹਾਨੂੰ ਇਸ ਗੱਲ ਦਾ ਕਿ ਨਹੀਂ ਪਤਾ?
ਨਾ ਬਾਈ ਮੈਨੂੰ ਤਾਂ ਨਹੀਂ।
ਤੇ ਫਿਰ ਬਾਈ ਤੁਸੀਂ ਪੱਚੀ ਹਜ਼ਾਰ ਨੂੰ ਰੋਈ ਜਾਂਦੇ ਹੋ, ਤਿੰਨ ਸਾਲ ਦੀ ਤੁਹਾਨੂੰ ਪਤਾ ਸਜ਼ਾ ਹੈ। ਸਜ਼ਾ ਕਿਹਨੂੰ ਹੈ?
ਬੱਚੇ ਨੂੰ ਨਹੀਂ, ਉਹ ਉਹ ਉਹਦੇ ਵਿੱਚ ਐਕਟਿਵਾ ਕਿਹਦੇ ਨਾਲ ਸੀਗੀ?
ਮੇਰੇ ਨਾਂ 'ਤੇ ਸੀ ਬਈ।
ਤੇ ਤੁਹਾਡੇ ਤੁ- ਤੁਹਾਨੂੰ ਸਜ਼ਾ ਵੀਰੇ ਉਹ 'ਚ। ਤੁਸੀਂ ਤਾਂ ਇਕੱਲੇ ਇਕੱਲੇ ਤੁਸੀਂ ਇਕੱਲੇ ਤੁਸੀਂ ਪੈਸੇ ਨਾਲ ਰੋਈ ਜਾਂਦੇ ਹੋ ਬਾਈ।
ਨਹੀਂ ਬਾਈ, ਐ ਨਾ ਕਰੋ ਬਾਈ ਬਣ ਕੇ, ਕੋਈ ਗੱਲ ਨਹੀਂ, ਤੁਸੀਂ ਕਿਵੇਂ ਨਾ ਕਿਵੇਂ ਕਰਕੇ ਮੈਂਬਰ ਸਰਪੰਚ ਨੂੰ ਸੱਦ ਕੇ ਮਾਫ ਕਰਾ ਦਿਓ ਵੀਰ ਬਣ ਕੇ, ਮੈਂ ਤੁਹਾਡਾ ਅਹਿਸਾਨ ਨਹੀਂ ਭੁੱਲਦੀ ਹੈਗੀ। ਚੱਲ ਗਲਤੀ ਹੋਈ ਹੈ, ਮੈਂ ਮੰਨਦੀ ਹਾਂ ਜੀ, ਪੈਸੇ ਵੀ ਦੇ ਦਾਂਗੇ ਅਸੀਂ ਹੋਰ ਅੱਧੇ ਵਿੱਚ ਅੱਧੇ, ਪਰ ਆਹ ਸਾਡਾ ਜੁਰਮਾਨਾ ਤੇ ਆਹ ਸਜ਼ਾ।
ਦੇਖੋ ਬਾਈ, ਇਹਦਾ ਕੋਈ ਹੱਲ ਨਹੀਂ, ਇਹਦਾ ਕੋਈ ਹੱਲ ਨਹੀਂ ਗਾ। ਜੇ ਤੁਸੀਂ ਕਹੋਗੇ ਇਹਦਾ ਹੱਲ ਹੋ ਜਾਊਗਾ, ਇਹਦਾ ਮੈਨੂੰ ਲੱਗਦਾ ਨਹੀਂ ਵੀ ਇਹਦਾ ਕੋਈ ਹੱਲ ਹੈ। ਠੀਕ ਹੈ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕੋਈ ਉਹੋ ਜਿਹਾ ਹੱਲ ਕੱਢ ਦੇ ਸਰਕਾਰ, ਪਰ ਮੈਨੂੰ ਲੱਗਦਾ ਵੀ ਜਿਹੜੇ ਤਰੀਕੇ ਨਾਲ ਇਹਨਾਂ ਨੇ ਇਹ ਤਿੰਨ ਸਾਲ ਦੀ ਸਜ਼ਾ ਦੇ ਪੱਚੀ ਹਜ਼ਾਰ ਰੁਪਏ ਜੁਰਮਾਨਾ ਰੱਖਿਆ, ਇਹ ਬਹੁਤ ਇੱਕ ਕਰੜੀ ਸਜ਼ਾ ਹੈ। ਠੀਕ ਹੈ, ਇਹ ਤੁਸੀਂ ਆਪਦੇ ਮੂੰਹੋਂ ਮੰਨਦੇ ਹੋ ਵੀ ਇਹ ਹੋਣੀ ਚਾਹੀਦੀ ਹੈ। ਫਿਰ ਦੂਜੇ ਪਾਸੇ ਤੁਸੀਂ ਕਹੀ ਜਾਂਦੇ ਹੋ ਬਾਈ ਜੀ ਮੈਂ ਮਿਹਨਤ ਕਰਦੀ ਹਾਂ ਵੀ ਮੈਨੂੰ ਬਚਾਓ। ਹੁਣ ਤੁਸੀਂ ਇਹ ਦੱਸੋ ਵੀ
ਨਹੀਂ ਹੁਣ ਬਾਈ ਮੈਂ ਸਿਆਣੀ ਹੋ ਗਈ, ਮੈਨੂੰ ਪਤਾ ਲੱਗ ਗਿਆ ਵੀ ਬੱਚੇ ਨੁਕਸਾਨ ਕਰਦੇ ਆ ਕਿਸੇ ਨਾਲੇ ਉਹਨੂੰ ਬਚ- ਬਜ਼ੁਰਗ ਨੂੰ ਵਿਚਾਰੀ ਦੇ ਸੱਟ ਫੇਟ ਮਾਰੀ, ਨਾਲੇ ਜਿਹੜਾ ਜੁਰਮਾਨਾ ਪੈ ਗਿਆ ਉਹ ਅੱਡ, ਜਿਹੜੀ ਸਜ਼ਾ।
ਐਕਟਿਵਾ ਐਕਟਿਵਾ ਕਿੰਨੇ ਕਿੰਨੇ ਹਜ਼ਾਰ ਦੀ ਆਈ ਹੈ, ਪ- ਪ- ਪਤਾ ਕਿੰਨੇ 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 ਦੀ ਹੈ?
ਤੇ ਕਿਸ਼ਤਾਂ ਤੇ ਤਾਂ ਵੱਧ ਹੀ ਪੈਂਦੀ ਆ, ਨਗਦ ਪੰਜਾਹ ਹਜ਼ਾਰ ਦੀ ਪੈਂਦੀ ਆ ਬਾਈ ਜੀ, ਕਿਸ਼ਤਾਂ ਸੱਤਰ ਦੀ ਪੈ ਗਈ ਕਿਸ਼ਤਾਂ ਤੇ ਬਈ।
ਤੁ- ਤੁਹਾਨੂੰ ਕਿੰਨੇ ਦੀ ਪਈ ਹੈ ਬਾਈ? ਸੱਤਰ ਦੀ ਪੈ ਗਈ। ਤੇ ਐਕਟਿਵਾ ਥੋੜੀ ਸੇਫ ਹੈ ਕਿ ਟੁੱਟ ਗਈ?
ਉਹ ਤਾਂ ਹੁਣ ਮੈਨੂੰ ਤਾਂ ਪਤਾ ਹੀ ਨਹੀਂ ਬਾਈ ਜੀ, ਮੈਨੂੰ ਤਾਂ ਹੁਣ ਤੁਸੀਂ ਜਦੋਂ ਆ ਕੇ ਦੱਸਿਆ ਹੁਣ ਪਤਾ ਲੱਗਿਆ, ਮੈਂ ਤਾਂ ਬੱਚਿਆਂ ਨੂੰ ਵੀ ਨਹੀਂ ਮਿਲਣ ਗਈ ਹਜੇ।
ਠੀਕ ਹੈ।
ਮੈਨੂੰ ਤਾਂ ਤੁਸੀਂ ਆ ਕੇ ਦੱਸਿਆ ਵੀ ਆਹ ਕਾਂਡ ਕਰਤਾ ਜਵਾਕ ਨੇ।
ਨਹੀਂ ਨਹੀਂ, ਬੱਚਿਆਂ ਦਾ ਤੁਹਾਡੇ ਨੂੰ ਛੱਡ ਦੇਣਗੇ, ਬੱਚਿਆਂ ਦਾ ਕੋਈ ਚੱਕਰ ਨਹੀਂ ਬਾਈ। ਚੱਕਰ ਕੀ ਹੈ ਤੁਹਾਨੂੰ?
ਟੁੱਟੀ ਹੀ ਹੋਣੀ ਜੀ, ਜਦੋਂ ਬੇਬੇ ਦਾ ਸਾਰੇ ਹੱਡ ਤੋੜ ਤੇ ਐਕਟਿਵਾ ਕਿਹੜਾ ਬਚੀ ਹੋਣੀ।
ਹਾਂ, ਤੁਹਾਨੂੰ ਹੋ ਸਕਦਾ ਵੀ ਤੁਹਾਨੂੰ ਸਜ਼ਾ ਦੇ ਚਾਂਸ ਹੈ ਬਾਈ, ਇਹਦੇ 'ਚ ਤੁਹਾਡੇ ਨਾਂ ਹੈ। ਠੀਕ ਹੈ, ਇਹਦੇ 'ਚ ਹੁਣ ਆਪਾਂ ਕੀ ਹੈ, ਸਾਰੇ ਲੋਕਾਂ ਨੂੰ ਇਹੀ ਆਪਾਂ ਮੈਸੇਜ ਦੇਣਾ ਵੀ ਆਪਦੇ ਬੱਚਿਆਂ ਨੂੰ ਬਚਾ ਲਓ। ਤੁਸੀਂ ਕਈ ਲੋਕਾਂ ਨੂੰ ਇਹ ਹੁੰਦਾ ਵੀ ਕੋਈ ਚੱਕਰ ਨਹੀਂ, ਉਹ ਫੇਰ ਕੀ ਹੋ ਜਾਊਗਾ। ਠੀਕ ਹੈ, ਇਹ ਤਾਂ ਭਕਾਈ ਮਾਰੀ ਜਾਂਦੀ ਹੈ ਸਰਕਾਰ, ਕਹਿ ਕੇ ਹਟ ਜਾਂਦੀ ਹੈ, ਰੌਲਾ ਪਾ ਕੇ ਹਟ ਜਾਂਦੀ ਹੈ। ਪਰ ਬਾਈ ਜਿਹੜੇ ਕਾਨੂੰਨ ਹੈ ਬਹੁਤ ਸਖਤ ਹੈ ਇਹ, ਸਾਨੂੰ ਪੱਤਰਕਾਰਾਂ ਨੂੰ, ਸੋਸ਼ਲ ਮੀਡੀਆ ਨਾਲ ਸਾਨੂੰ ਪਤਾ ਹੈ। ਠੀਕ ਹੈ, ਹੁਣ ਤੁਸੀਂ ਦੱਸੋ ਵੀ ਹੁਣ ਬਾਈ ਬੇਬੇ ਨੂੰ ਤਾਂ ਚਲੋ ਅਸੀਂ ਆਪ ਦੇ ਦਾਂਗੇ ਪੈਸੇ, ਹੁਣ ਤੁਸੀਂ ਪੱਚੀ ਹਜ਼ਾਰ ਰੁਪਈਆ ਦੇ ਕੇ ਤੁਹਾਨੂੰ ਤਿੰਨ ਸਾਲ ਦੀ ਸਜ਼ਾ ਹੈ, ਤੁਹਾਨੂੰ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ?
ਹਾਂਜੀ। ਬਹੁਤ ਬੁਰਾ ਲੱਗ ਰਿਹਾ ਬਈ, ਕੀ ਕਰ ਵੀ ਜੇ ਅਸੀਂ ਐਕਟਿਵਾ ਦਵਾਈ ਤਾਂ ਨਾਲੇ ਤਾਂ ਜੁਰਮਾਨਾ ਪੈ ਗਿਆ ਪੱਚੀ ਹਜ਼ਾਰ, ਕਿੱਥੋਂ ਇਕੱਠਾ ਕਰੂੰਗੀ ਮੈਂ ਤਾਂ? ਡਿਕਰੀਆਂ ਵੀ ਨਹੀਂ ਇੰਨੀਆਂ ਇਕੱਠੀਆਂ ਹੋਣੇ ਬਾਈ ਜੀ। ਮੇਰੇ ਵਾਸਤੇ ਤਾਂ ਇਹੀ ਬਾਹਲੇ ਨੇ, ਜਦੋਂ ਇਕੱਲੀ ਸਿਰ ਸਾਰੀ ਜ਼ਿੰਮੇਵਾਰੀ ਆ, ਘਰ ਦਾ ਕੰਮ, ਬਾਹਰ ਦਾ ਕੰਮ, ਬੱਚੇ ਪਾਲਣੇ, ਪੜ੍ਹਾਈ ਲਿਖਾਈ, ਮੇਰੇ ਵਾਸਤੇ ਤਾਂ ਪੱਚੀ ਹਜ਼ਾਰ ਵੀ ਪੱਚੀ ਲੱਖ ਬਰਾਬਰ ਹੈਗਾ। ਤੇ ਜਿਹੜੀ ਕੈਦ ਹੈਗੀ ਉਹ ਅੱਡ, ਮੈਂ ਜੇਲ੍ਹ 'ਚ ਜਾਊਂ, ਮੈਨੂੰ ਕਿਤੇ ਮੂੰਹ ਦਿਖਾਉਣ ਜੋਗੀ ਛੱਡਿਆ ਨਹੀਂ ਇਹਨਾਂ ਬੱਚਿਆਂ ਨੇ ਬਈ।
ਬਾਈ ਸੱਤਰ ਹਜ਼ਾਰ ਦੀ ਐਕਟਿਵਾ ਲਈ ਮੂੰਹ ਤੇ ਤੁਸੀਂ ਕੱਪੜਾ ਕਿਉਂ ਬੰਨਿਆ? ਤੁਸੀਂ ਕੋਈ ਚੋ- ਚੋਰੀ ਕੀਤੀ ਹੈ? ਕੋਈ ਚੋਰੀ ਮਤਲਬ ਤੁਹਾਡੇ ਦਿਲ 'ਚ ਕੋਈ ਪਾਲਾ ਆਇਆ ਜਾਵੇ, ਤੁਸੀਂ ਕੱਪੜਾ ਕੱਪੜਾ ਬੰਨ੍ਹਣਾ ਕਿਉਂ ਬੰਨਿਆ ਹੋਇਆ?
ਪਾਲਾ ਤੇ ਬਈ ਹੁਣ ਸ਼ਰਮ ਆਉਂਦੀ ਆ ਲੋਕਾਂ ਤੋਂ ਵੀ ਬਈ ਜਵਾਕਾਂ ਨੂੰ ਮੂੰਹ ਚੱਕ ਕੇ ਪੋਚੇ ਲਾਉਣ ਵਾਲੀ ਨੇ ਐਕਟਿਵਾ ਦਵਾਤੀ, ਜਿਹੜੀ ਘਰਾਂ 'ਚ ਕੰਮ ਕਰਦੀ ਸੀ, ਤੇ ਹੁਣ ਜਵਾਕ ਨੇ ਮਾਰ ਕੇ ਹੁਣ ਮਾਂ ਨੂੰ ਜੇਲ੍ਹ ਦਿਖਾਤੀ। ਹੁਣ ਸ਼ਰਮ ਤਾਂ ਆਉਂਦੀ ਆ, ਕਿਹੜਾ ਮੂੰਹ ਦਿਖਾਵਾਂ ਬਈ ਮੈਂ?
ਹੂੰ ਫਿਰ ਜੇ ਜੇ ਬਾਈ ਤੁਸੀਂ ਅ, ਮੂੰਹ ਤੋਂ ਕੱਪੜਾ ਹਟਾ ਸਕਦੇ ਹੋ?
ਨਹੀਂ ਬਈ, ਮੈਂ ਨਹੀਂ ਹਟਾਉਣਾ, ਮੈਨੂੰ ਤਾਂ ਸ਼ਰਮ ਆਉਂਦੀ ਹੈਗੀ।
ਜੇ ਤੁਹਾਨੂੰ ਕੋਈ ਕਹਦੇ ਕਹਦੇ ਵੀ ਤੁਹਾਡੀ ਬਾਈ ਸਜ਼ਾ ਹੀ ਮਾਫ ਹੋਊਗੀ, ਤੁਸੀਂ ਤਾਂ ਆਪਦਾ ਚਿਹਰਾ ਦਿਖਾ ਦਿਓ, ਦਿਖਾ ਦੋਗੇ ਕਿ ਨਹੀਂ?
ਨਾ ਬਈ, ਮੈਨੂੰ ਬਹੁਤ ਸ਼ਰਮ, ਸ਼ਰਮਿੰਦਾ ਗੀ ਮੈਂ ਇਸ ਗੱਲ ਤੋਂ।
ਨਹੀਂ, ਸ਼ਰਮਿੰਦਾ ਕਿਉਂ ਕਿਉਂ ਹੈ ਜੀ, ਕੀ ਚੱਕਰ?
ਸ਼ਰਮਿੰਦਾ ਇਹ ਹੁਣ ਜੇਲ੍ਹ ਜਾਣਾ ਪਊ ਤਿੰਨ ਸਾਲ, ਪੱਚੀ ਹਜ਼ਾਰ ਰੁਪਇਆ ਜੁਰਮਾਨਾ, ਨਾਲੇ ਆਖਣਗੇ ਵੀ ਇਹਨੂੰ ਸ਼ਰਮ ਨਹੀਂ ਆਈ, ਘਰਾਂ 'ਚ ਕੰਮ ਕਰਨ ਵਾਲੀ ਨੇ ਇਹਨੂੰ ਸੱਤਰ ਹਜ਼ਾਰ ਰੁਪਏ ਦੀ ਸਕੂਟਰੀ ਦਵਾਤੀ, ਜਵਾਕ ਇੰਨਾ ਚਮਲਾਇਆ, ਸੌ ਲੋਕ ਗਾਲਾਂ ਦਿੰਦੇ ਨੇ।
ਹੂੰ
ਇਹੀ ਗੱਲ ਦੀ ਸ਼ਰਮ
ਫਿਰ ਬਾਈ ਇਕੱਲੇ ਸੱਤਰ ਹਜ਼ਾਰ ਨਾਲ ਨਹੀਂ ਸਰਦਾ, ਤੇਲ ਵੀ ਹੈ, ਪੈਟਰੋਲ ਵੀ ਪੈਂਦਾ ਨਾ। ਪੈਟਰੋਲ ਵਾਲੀ ਦਵਾਈ ਸੀਗੀ?
ਨਹੀਂ, ਬੈਟਰੀ ਵਾਲੀ ਸੀ।
ਬੈ ਅੱਛਾ, ਬੈਟਰੀ ਵਾਲੀ ਸੀ।
ਹਾਂਜੀ।
ਤੇ ਬੈਟਰੀ ਦਾ ਬਾਈ ਫਿਰ ਤੁਸੀਂ ਕਹਿ ਦਿੰਦੇ ਹੋ ਵੀ ਸਰਕਾਰ ਨੇ ਛੇ ਸੌ ਯੂਨਿਟ ਮਾਫ ਕਰਤੀ, ਫਿਰ ਤੁਸੀਂ ਸਰਕਾਰ ਨੂੰ ਰੋਣੇ ਰੋਂਦੇ ਹੋ ਵੀ ਬਾਈ ਛੇ ਸੌ ਯੂਨਿਟ। ਐਤਕੀ ਬਿੱਲ ਆਇਆ?
ਆਇਆ ਆਇਆ ਬਈ।
ਆਇਆ?
ਹਾਂਜੀ।
ਫਿਰ ਅਗਲੀ ਵਾਰ ਅ- ਅਗਲੀ ਵਾਰ ਤਾਂ ਵੱਧ ਆਊਗਾ ਬਾਈ, ਦੱਸ ਕਿਉਂ ਆਊਗਾ?
ਉਹ ਬੈਟਰੀ ਚਾਰਜ ਹੁੰਦੀ ਆ ਤੇ।
ਫਿਰ ਤੁਸੀਂ ਇਹ ਚੀਜ਼ ਦੇਖ ਲੈਂਦੇ ਹੋ ਵੀ ਵੀ ਆਪਣਾ ਬਾਈ ਪੈਟਰੋਲ ਨਹੀਂ ਪੈਂਦਾ ਤੇ ਬੈਟਰੀ ਬੈਟਰੀ ਦਾ ਚਾਰਜ ਹੁੰਦੀ ਹੈ ਨਾ ਉਹਦੀ।
ਹਾਂ ਬਈ, ਹੁੰਦੀ।
ਫਿਰ ਸੋ ਬਾਈ ਇਹ ਸਹੂਲਤਾਂ ਨੇ ਤੁਹਾਨੂੰ ਮਾਰਿਆ ਹੋਇਆ ਹੈ। ਸਹੂਲਤਾਂ ਕਰਕੇ ਜਿਹੜੇ ਤੁਸੀਂ ਲੋਕ ਹੋ, ਇਹ ਚੀਜ਼ ਨੂੰ, ਸਹੂਲਤਾਂ ਨੂੰ ਘਟਾਓ, ਆਪਦੇ ਬੱਚਿਆਂ ਨੂੰ ਥੋੜ੍ਹਾ ਜਿਹਾ ਆਪਦੇ ਹੱਥ 'ਚ ਰੱਖੋ। ਇਹ ਆਪਦੀਆਂ ਗਲਤੀਆਂ ਹੈ, ਇਹ ਆਪਣੀਆਂ ਨਲਾਇਕੀਆਂ ਹੈ। ਆਪਾਂ ਆਪਦੇ ਬੱਚਿਆਂ ਨੂੰ ਖੁੱਲ੍ਹਾ ਛੱਡ ਦਿੰਦੇ ਹਾਂ, ਠੀਕ ਹੈ। ਜੇ ਅ, ਕੋਈ ਮਾੜੀ ਜਿਹੀ ਚੀਜ਼ ਲੈਣ ਜਾਣੀ ਹੈ ਤਾਂ ਮੰਡੀ, ਠੀਕ ਹੈ, ਜੇ ਜੂਸ ਪੀਣ ਜਾਣਾ ਤਾਂ ਮੰਡੀ ਚੱਕਦਾ ਜੀ, ਠੀਕ ਹੈ। ਮਤਲਬ ਜੇ ਛਿੱਕ ਹੁੰਦੀ ਹੈ ਤਾਂ ਵੀ ਕਹਿੰਦੇ ਵੀ ਚੱਲ ਮੰਡੀ ਡਾਕਟਰ ਨੂੰ ਪੁੱਛ ਕੇ, ਛਿੱਕ ਨਹੀਂ ਆਈ ਅੱਜ, ਦਵਾਈ ਲੈ ਕੇ ਜਾ ਕੇ। ਇਹ ਤੁਸੀਂ ਸਹੂਲਤਾਂ ਆਪਦੇ ਬੱਚਿਆਂ ਨੂੰ ਗਲਤ ਦਿੱਤੀਆਂ ਹੋਈਆਂ। ਇਹਦੇ 'ਚ ਸਰਕਾਰ ਦਾ ਕੋਈ ਕਸੂਰ ਨਹੀਂ, ਸਰਕਾਰ ਸਰਕਾਰ ਬਿਲਕੁਲ ਸਹੀ ਹੈ।
ਹਾਂਜੀ ਹਾਂਜੀ।
ਸਰਕਾਰ ਤਾਂ ਸਹੀ ਹੈ ਬਾਈ, ਜੇ ਕਿਸੇ ਦਾ ਬੰਦਾ ਮਰ ਜਾਂਦਾ, ਕਿਸੇ 'ਚ ਕੋਈ ਹਾਦਸਾ ਹੁੰਦਾ, ਤਾਂ ਲੋਕ ਕਹਿੰਦੇ ਆ ਬਾਈ ਉਹ ਬੰਦੇ ਨੇ ਸਾਡੇ ਤੇ ਬੰਦੇ ਦੇ ਟੱਕਰ ਮਾਰੀ ਹੈ, ਤੁਸੀਂ ਉਹਨੂੰ ਫੜਦੇ ਕਿਉਂ ਨਹੀਂ? ਸੋ ਉਹਦੇ 'ਚ ਪੰਜਾਬ ਜਿਹੜੀ ਪੰਜਾਬ ਦੀ ਸਰਕਾਰ ਹੈ, ਪੰਜਾਬ ਪ੍ਰਸ਼ਾਸਨ ਵੀ ਪੁੱਠਾ ਫਸਦਾ। ਉਹ ਕੀ ਕੀ ਜਵਾਬ ਦੇਊਗਾ, ਕੀ ਜਵਾਬ ਦੇ ਉਹ, ਮੰਨਦੇ ਹੋ?
ਹਾਂਜੀ।
ਹੁਣ ਤੁਸੀਂ ਦੱਸੋ ਵੀ ਤੁਸੀਂ ਸਹੀ ਹੋ, ਤੁਹਾਡੇ ਬੱਚੇ ਸਹੀ ਹੈ, ਸਰਕਾਰਾਂ ਸਹੀ ਹੈ ਕਿ ਪ੍ਰਸ਼ਾਸਨ ਸਹੀ ਹੈ?
ਨਹੀਂ ਜੀ, ਪ੍ਰਸ਼ਾਸਨ ਸਰਕਾਰ ਹੀ ਸਹੀ ਹੈ ਜੀ।
ਮੰਨਦੇ ਹੋ ਨਾ ਵੀ ਸਰਕਾਰ ਤੇ ਪ੍ਰਸ਼ਾਸਨ ਸਹੀ ਹੈ?
ਹਾਂਜੀ। ਹਾਂਜੀ, ਆਪਾਂ ਛੋਟੇ ਛੋਟੇ ਬੱਚਿਆਂ ਦੇ ਹੱਥ ਮੋਟਰਸਾਈਕਲ, ਐਕਟਿਵਾ ਫੜਾ ਦਿੰਦੇ ਹਾਂ, ਗੱਡੀਆਂ ਫੜਾ ਦਿੰਦੇ ਹਾਂ। ਆਪਾਂ ਨੂੰ ਇਹ ਚਾਅ ਹੁੰਦਾ ਵੀ ਸਾਡਾ ਬੱਚਾ ਸਿੱਖ ਗਿਆ, ਜਿਵੇਂ ਹੁਣ ਮੈਨੂੰ ਹੋਇਆ, ਮੈਨੂੰ ਤਾਂ ਬਿਪਤਾ 'ਚ ਪਾ ਤਾ।
ਪਿੱਛੇ ਇੱਕ ਸੋਲਾਂ ਸਾਲ ਦੇ ਬੱਚੇ ਬੰਦੇ ਨੇ, ਮੁੰਡੇ ਨੇ ਇੱਕ ਅ, ਆਂਗਣਵਾੜੀ ਵਰਕਰ ਮਾਰਤੀ, ਪਤਾ ਤੁਹਾਨੂੰ?
ਹਾਂਜੀ ਹਾਂਜੀ।
ਸਵਿਫਟ ਗੱਡੀ 'ਤੇ ਜਾ ਜਾ ਰਿਹਾ ਸੀਗਾ ਤੇ ਉਹ ਵਿਚਾਰੀ ਲੱਤ ਲੜਦੀ, ਇਕੱਲੀ ਪਰਿਵਾਰ ਤੋਰਦੀ ਸੀਗੀ, ਪਰਿਵਾਰ ਪਾਲਦੀ ਸਭ ਦਾ।
ਹਾਂਜੀ।
ਹੁਣ ਤੁਸੀਂ ਦੱਸੋ ਵੀ ਉਹਦੇ 'ਚ ਸਜ਼ਾ ਹੋਣੀ ਚਾਹੀਦੀ ਹੈ ਮੁੰਡੇ ਨੂੰ ਕਿ ਨਹੀਂ?
ਹੋਣੀ ਚਾਹੀਦੀ ਹੈ ਜੀ।
ਫਿਰ ਫੇਰ ਦੇਖੋ ਬਾਈ ਜੀ, ਜਦੋਂ ਆਪ ਤੇ ਬਿਪਤਾ ਪੈਂਦੀ ਹੈ, ਜੇ ਤੁਸੀਂ ਹੁਣ ਜਾਂਦੇ ਹੋ, ਤੁਹਾਨੂੰ ਕਿਸੇ ਨੇ ਲੱਤੜਦਾ, ਉਹ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਹੈ ਕਿ ਨਹੀਂ?
ਹਾਂਜੀ। ਹਾਂਜੀ, ਹੋਣੀ ਚਾਹੀਦੀ।
ਉਹਦੀ ਉਮਰ ਚਾਹੇ ਘੱਟ ਹੈ ਚਾਹੇ ਵੱਧ ਹੈ।
ਹਾਂਜੀ।
ਹੁਣ ਜੇ ਆਪਦੇ ਵਾਰੀ ਆਪਦਾ ਕੋਈ ਬੱਚਾ ਗੁਨਾਹ ਕਰਦਾ, ਆਪਾਂ ਕਹਿੰਦੇ ਵੀ ਬੱਚਾ ਛੋਟਾ ਹੈ, ਗਰੀਬ ਹੈ। ਜੇ ਅਗਲਾ ਕਰਦਾ ਤਾਂ ਆਪਾਂ ਕਹਿੰਦੇ ਵੀ ਚਾਹੇ ਗਰੀਬ ਹੋਵੇ ਚਾਹੇ ਅਮੀਰ ਹੋਵੇ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਹਾਂਜੀ।
ਇਹ ਚੀਜ਼ ਨਾਲ ਤੁਸੀਂ ਐਗਰੀ ਹੋ ਨਾ?
ਹਾਂਜੀ ਬਾਈ ਜੀ, ਮੈਂ ਮੰਨਦੀ ਹਾਂ ਵੀ ਚਲੋ ਗਲਤੀ ਹੋਈ ਹੈ, ਮੈਂ ਬੱਚੇ ਨੂੰ ਕਿਉਂ ਐਕਟਿਵਾ ਲੈ ਕੇ ਦਿੱਤੀ।
ਹੂੰ।
ਚਲ ਸਜ਼ਾ ਬਾਈ ਜਾਣ ਕੇ ਤੁਸੀਂ ਕਿਵੇਂ ਨਾ ਕਿਵੇਂ ਕਰਕੇ ਮੇਰੇ ਬੰਦਾ ਨਹੀਂ ਸਿਰ 'ਤੇ, ਅਸੀਂ ਮਾਂ ਪੁੱਤਾਂ ਮਾਫ ਕਰਾ ਦਿਓ।
ਨਹੀਂ ਦੇਖੋ ਬਾਈ, ਉਹ ਆਪਣੇ ਹੱਥ 'ਚ ਕੁਛ ਨਹੀਂਗਾ। ਅਸੀਂ ਤਾਂ ਤੁਹਾਡਾ ਪੱਖ ਲੈਣਾ ਸੀ, ਉਹਨਾਂ ਦਾ ਪੱਖ ਲੈਣਾ ਸੀਗਾ, ਠੀਕ ਹੈ। ਇਹ ਵੀਡੀਓ ਬਣਾ ਲਈ ਅਸੀਂ ਤੇ ਤੁਹਾਡੇ, ਕਿਉਂਕਿ ਅਸੀਂ ਆਪਦੀ ਨਿੱਜੀ ਰਾਏ ਨਹੀਂ ਦੇ ਸਕਦੇ। ਅਸੀਂ ਉਹਨਾਂ ਬੇਬੇ ਦੀ ਵੀ ਸਲਾਹ ਲਈ ਹੈ, ਉਹਨਾਂ ਦਾ ਪੱਖ ਲਿਆ, ਤੁਹਾਡਾ ਪੱਖ ਲਿਆ ਤੇ ਉਹਨਾਂ ਨੇ ਸਾਨੂੰ ਆਪਦਾ ਪੱਖ ਦਿੱਤਾ ਹੈ, ਤੁਸੀਂ ਆਪਦਾ ਪੱਖ ਦਿੱਤਾ ਹੈ। ਸਰਕਾਰ ਨੇ ਜੋ ਫੈਸਲਾ ਦੇਣਾ ਹੈ, ਜੋ ਸਜ਼ਾ ਸੁਣਾਉਣੀ ਹੈ, ਉਹਨਾਂ ਨੇ ਆਪਦੀ ਸਜ਼ਾ ਸੁਣਾਉਣੀ ਹੈ, ਉਹਦੇ 'ਚ ਅਸੀਂ ਕੁਛ ਨਹੀਂ ਕਰ ਸਕਦੇ, ਕਿਉਂਕਿ ਅਸੀਂ ਸਰਕਾਰ ਦੇ ਉੱਤੋਂ ਦੀ ਨਹੀਂ, ਸਰਕਾਰ ਦੇ ਉੱਤੋਂ ਦੀ ਕੋਈ ਨਹੀਂ। ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ, ਸਰਕਾਰ ਬਣਾਈ ਹੈ, ਉਹਨਾਂ ਤੋਂ ਉੱਤੋਂ ਦੀ ਕੋਈ ਨਹੀਂ ਹੋ ਸਕਦਾ।
ਹਾਂਜੀ।
ਸੋ ਠੀਕ ਹੈ, ਇਹ ਤੁਹਾਨੂੰ ਜਿਹੜੀ ਸਜ਼ਾ, ਇਹ ਤੁਹਾਨੂੰ ਸਜ਼ਾ ਭੁਗਤਣੀ ਪੈਣੀ ਹੈ ਬਾਈ। ਤੁਸੀਂ ਗਲਤੀ ਕੀਤੀ ਹੈ, ਗਲਤੀ ਮੰਨਦੇ ਹੋ ਨਾ?
ਹਾਂਜੀ।
ਅਸਲ ਤੁਹਾਨੂੰ ਭੁਗਤਣੀ ਪੈਣੀ ਹੈ, ਠੀਕ ਹੈ ਨਾ? ਇਹ ਬਾਈ ਅਸੀਂ ਬਣਾਈ ਸੀ ਫਿਲਮ। ਆਹ ਦਿਖਾ ਦਿਓ, ਮੂੰਹ ਦਿਖਾ ਦਿਓ ਬਾਈ।
ਦਿਖਾ ਦਿਓ, ਕੋਈ ਨਹੀਂ, ਕੋਈ ਲੋੜ ਹੀ ਨਹੀਂ।
ਲੋੜ ਨਹੀਂ ਜੀ।
ਠੀਕ ਹੈ। ਆ ਸੁੱਖੀ ਵੀ ਕੀ ਕਹਿਣਾ ਚਾਹੁੰਦੇ ਹੋ ਵੀਰੇ, ਜਿਹੜਾ ਆਪਣਾ ਫਿਲਮ ਦਾ ਮੈਸੇਜ ਹੈ?
ਸਤਿ ਸ਼੍ਰੀ ਅਕਾਲ ਜੀ। ਮੈਸੇਜ ਇਹੀ ਹੈ ਕਿ ਛੋਟੇ ਛੋਟੇ ਬੱਚਿਆਂ ਨੂੰ ਆਪਾਂ ਐਕਟਿਵਾ, ਮੋਟਰਸਾਈਕਲ, ਗੱਡੀਆਂ ਨਾ ਫੜਾਓ, ਕਿਉਂਕਿ ਨੁਕਸਾਨ ਹੀ ਕਰਦੇ ਆ। ਨਾਲੇ ਜਿਹੜਾ ਜੁਰਮਾਨਾ ਉਹ ਭੁਗਤਣਾ ਪੈਂਦਾ, ਜਿਹੜੀ ਸਜ਼ਾ ਹੁੰਦੀ ਆ ਉਹ ਅਲੱਗ ਹੁੰਦੀ ਆ।
ਹੂੰ।
ਨਾਲੇ ਜਿਹੜੀ ਆਪਾਂ ਮਸ਼ੀਨਰੀ ਲੈ ਕੇ ਦਿੰਦੇ ਹਾਂ ਉਹਦੀ ਤੋੜ ਭੰਨ ਹੁੰਦੀ ਆ, ਉਹ ਸਾਡਾ ਨੁਕਸਾਨ ਅੱਡ ਹੁੰਦਾ ਅਤੇ ਇਹਦੇ ਵਿੱਚ ਬੱਚੇ ਦੀ ਜਾਨ ਵੀ ਜਾ ਸਕਦੀ ਹੈਗੀ, ਜਾਂ ਜਾਂਦੀਆਂ ਨੇ ਜੀ, ਜਾ ਕੀ ਸਕਦੀ ਹੈਗੀ।
ਜਾਂ ਜਾ ਸਕਦੀ ਹੈ ਜਾਂ ਕਿਸੇ ਦੀ ਜਾਨ ਲਊਗਾ।
ਲਊਗਾ, ਹਾਂਜੀ। ਬਸ ਇਸ ਇਸ ਤਰ੍ਹਾਂ ਨਾ ਕਰੋ।
ਦੋ ਗੱਲਾਂ ਤਾਂ ਪੱਕੀਆਂ।
ਜੇ ਕੋਈ ਲੋੜ ਵੀ ਹੈ ਤਾਂ ਸਿਆਣਾ ਬੰਦਾ ਕੋਈ ਆਪਦਾ ਪਰਿਵਾਰ ਦਾ ਮੈਂਬਰ ਆ, ਮਾਂ ਪਿਓ ਨੂੰ ਆਪ ਜਾਓ ਕਿਤੇ ਜੇ ਕੁਛ ਲੈਣ ਜਾਣਾ, ਬੱਚਿਆਂ ਨੂੰ ਨਾ ਭੇਜੋ ਕਾਸੇ 'ਤੇ।
ਸੋ ਬਾਈ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਅਸੀਂ ਅ, ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਮੈਸੇਜ ਦੀਆਂ ਫਿਲਮਾਂ ਦੇਵਾਂਗੇ, ਤੁਸੀਂ ਆਪ ਹੀ ਕਹੋਗੇ ਬਾਈ ਹੋਰ ਵੀਡੀਓ ਬਣਾਓ। ਤੇ ਜਿਹੜੇ ਵੀਰ ਸਾਡੀ ਵੀਡੀਓ ਨੂੰ ਪਸੰਦ ਕਰਦੇ ਆ, ਸ਼ੇਅਰ ਕਰ ਦਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜੇ ਫੇਸਬੁੱਕ ਵਿਦਵਾਨ ਸਾਨੂੰ ਚੰਗੇ ਚੰਗਾ ਨਹੀਂ ਸਮਝਦੇ, ਸਾਡੀ ਵੀਡੀਓ ਨੂੰ ਨਾ ਦੇਖੋ, ਸਾਨੂੰ ਦੂਰ ਰਹਿਣ। ਸਤਿ ਸ਼੍ਰੀ ਅਕਾਲ ਵੀਰੇ।